ਸਮਾਂ ਹੋ ਗਿਆ ਜੀ 9:30 ਦੇ ਕਰੀਬ ਤੇ ਉਧਰ ਦੇਗ ਬਣ ਰਹੀ ਹੈ। ਹਾਂ ਭਤੀਜ,
ਕੈਮ ਜੀ।
ਵਧੀਆ ਬੱਝ ਗਈ ਪੱਗ ਚਾਚੂ ਦੀ?
ਪੂਰੀ ਕੈਮ।
So guys, let me show you ਕੱਚੇ ਪਕੌੜੇ। Come with me. ਆਇਆ।
ਨਾਨਕ ਤੋਹੇ।
ਹਜੇ ਭੋਗ ਲੱਗਣਾ ਹੈ, ਪਹਿਲਾਂ ਨਹੀਂ ਆਪਾਂ ਤੱਕ ਚਾੜ ਦੇਣਾ। ਗਜਰੇਲਾ ਕੇ ਰੱਜੋ, ਅਸੀਂ ਜੋ ਭੋਗ ਲੱਗੂ ਉਦੋਂ ਖਾਵਾਂਗੇ। ਆਓ ਚਲੀਏ ਥੱਲੇ ਆਓ। ਸਾਡੇ ਬਾਹਰ ਦੇ ਬੰਦੇ ਆ ਨਾ, ਉਹਨਾਂ ਵਿਚਾਰਿਆਂ ਨੂੰ ਵਿਖਾ ਦਾਂਗੇ। ਦਲਜੀਤ ਦੋਸਾਂਝ ਵੀ ਆ ਗਏ ਹੋਏ ਨੇ।
ਪਾਂਚ ਤਤ ਕੋ
ਦਲਜੀਤ ਦੋਸਾਂਝ, ਤੁਹਾਡੀ ਨਵੀਂ EP ਆਈ ਮਹਾਰਾਜ।
ਬਸ ਉਹਦੀ ਅਰਦਾਸ ਕਰਨਾ ਹੈ।
ਲਿਫਾਫੇ ਲੈ ਕੇ ਆਇਆ ਪਕੌੜੇ ਲੈਣ ਲਈ?
ਤੇ ਉਪਜਿਓ ਕਰੇ ਗਨ ਥੀਂਦਾ ਗੁਣ ਗੋਬਿੰਦ ਗਾ।
ਸਾਡੇ ਵਾਲੀ ਲੱਗੇ ਆ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿ।
ਹੋਏ।
ਲਓ ਜੀ ਬਾਬਾ, ਪਕੌੜੇ
ਅਵਣੀ ਮਹੱਲਾ ਸਤ ਸੰਤੋ।
ਹਰ ਸ਼ਰਧਾ ਤੇ ਮਿਲੇ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ। ਛੱਡ ਗਏ ਸੀ ਸਾਥ ਖੱਚ ਮਿੱਤਰੋ, ਪਈਆਂ ਸੀ ਜਾਂ ਸਿਰ ਤੇ ਫਰਾਰੀਆਂ।
ਹਾਂ ਭਤੀਜ,
ਕੈਮ ਜੀ।
ਵਧੀਆ ਬੱਝ ਗਈ ਪੱਗ ਚਾਚੂ ਦੀ?
ਪੂਰੀ ਕੈਮ।
ਉਹਦਾ ਪੱਲਾ ਹੀ ਮੋਟਾ ਲੱਗਣ ਦਿਆ ਲਾਸਟ ਆੜਾ। ਸਹੀ ਹੈ, ਪਿੱਛੋਂ ਵੇਖ ਮਾੜੀ ਜੀ।
ਪਿੱਛੇ ਤੇ ਪੂਰੀ ਸੈਟ ਆ, ਬਾਅਦ ਚ ਧਾਗੇ ਨਿਕਲੇ ਜੋ।
ਓਕੇ, ਚਲੋ ਕੋਈ ਨਹੀਂ, ਕਰ ਲਾਂਗੇ ਸੈੱਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਨਵੇਂ ਵਲੌਗ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਸਾਰਾ ਤੁਹਾਨੂੰ ਹਿਸਾਬ ਕਿਤਾਬ ਵਿਖਾਉਂਦੇ ਆ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੇ ਘਰ ਸਹਿਜ ਪਾਠ ਦਾ ਭੋਗ ਆ। ਤੋਂ ਪਹਿਲਾਂ ਆਪਾਂ ਵਲੌਗ ਬਣਾਇਆ ਸੀ ਤੇ ਅੱਜ ਲਾਸਟ ਦਿਨ ਆ, ਸਮਾਪਤੀ ਅੱਜ। ਸ਼ੁਰੂ ਤੋਂ ਲੈ ਕੇ ਅੰਤ ਤੱਕ ਵੇਖਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਵੱਧ ਤੋਂ ਵੱਧ ਕਮੈਂਟ ਕਰਿਓ। ਆਓ ਤੁਹਾਨੂੰ ਪਹਿਲਾਂ ਪਕੌੜੇ ਬਣਦੇ ਵਿਖਾ ਕੇ ਲਿਆਈਏ। ਚਲਿਏ,
ਯੈਸ।
ਚਲੋ। Hello guys, let me show you ਕੱਚੇ ਪਕੌੜੇ। Come with me. ਆਇਆ। So here it is, ਕੱਚੇ ਗੋਭੀ ਵਾਲੇ। ਹਜੇ ਭੋਗ ਲੱਗਣਾ ਹੈ, ਪਹਿਲਾਂ ਨਹੀਂ ਆਪਾਂ ਤੱਕ ਚਾੜ ਦੇਣਾ। ਗਜਰੇਲਾ। ਆਹ ਕੀ ਹੈ?
ਲੌਂਜੀ।
ਲੌਂਜੀ। ਆਹ ਕੀ ਹੈ?
ਇਹ ਚਨਿਆਂ ਦਾ ਤੜਕਾ।
ਚਣੇ। ਇਹ ਕੀ ਬਣ ਲੱਗਾ? ਅੱਛਾ, ਲੌਂਜੀ ਵਾਸਤੇ ਮਾਹੌਲ ਹੈ।
ਲੌਂਜੀ ਦਾ। ਹਾਂਜੀ।
ਠੀਕ ਹੈ, ਠੀਕ ਹੈ। ਹੁਣ ਵੇਖ ਕੇ ਰੱਜੋ, ਅਸੀਂ ਜੋ ਭੋਗ ਲੱਗੂ ਉਦੋਂ ਖਾਵਾਂਗੇ। ਆਓ ਚਲੀਏ ਥੱਲੇ ਆਓ। ਸਾਡੇ ਬਾਹਰ ਦੇ ਬੰਦੇ ਆ ਨਾ, ਉਹਨਾਂ ਵਿਚਾਰਿਆਂ ਨੂੰ ਵਿਖਾ ਦਾਂਗੇ, ਉਹਨਾਂ ਕਿੱਥੋਂ ਵੇਖਣਾ। ਕਿਸੇ ਨੂੰ ਆਪਾਂ ਪਕੌੜੇ ਪਾਉਣ ਤੋਂ ਰੋਕਣ ਡਏ, ਆਪਾਂ ਆਪ ਹੀ ਪੈਕ ਕਰਕੇ ਰੱਖ ਲੈਣੇ ਪਹਿਲਾਂ। ਉਹ ਥਾਂ ਵਿੱਚ ਨਹੀਂ ਪੈਣ ਨੂੰ। ਲਓ ਜੀ, ਇਹ ਚ ਪਾ ਦਈਏ ਥੋੜੀ ਜਿਹੀ। ਚਲੋ ਜੀ, ਤੇ ਗਰਮ ਹੋਣੇ ਜ਼ਿਆਦੇ,
ਹਾਂਜੀ, ਨਿਕਲਣੇ ਦੋ ਅੱਜ ਠੰਡੇ ਹੋ ਲੈਣ ਮਾੜੇ।
ਐਵੇਂ ਹੱਥ ਨਾਲ ਚਲਾ ਕੇ ਬਹਿ ਜਾਈਏ। ਬਾਅਦ ਚ ਕੋਈ ਨਹੀਂ, ਕੋਈ ਨਹੀਂ ਜੀ।
ਮੁੜ ਕੇ ਗਲ ਜਾਣੇ ਨੇ ਮੁੜ ਕੇ
ਕਰਾਉਣਾ ਤੁਹਾਨੂੰ ਦਰਸ਼ਨ ਅੱਜ ਮੈਂ।
ਜਿਹੜਾ ਸੁੱਖ ਆਸਣ ਵਾਲਾ ਮੰਜਾ ਸੀ, ਮਤਲਬ ਜਿੱਥੇ ਮਹਾਰਾਜ ਸੁੱਖ ਆਸਣ ਜਿੱਥੇ ਹੁੰਦਾ ਸੀ ਮਹਾਰਾਜ ਦਾ, ਉਹ ਆਪਾਂ ਮੰਜਾ ਛੱਡ ਆਏ, ਕਿਉਂਕਿ ਜਿੱਥੋਂ ਮਹਾਰਾਜ ਦੀ ਸਵਾਰੀ ਲਿਆਂਦੀ ਸੀ ਅੱਜ ਉੱਥੇ ਆਪਾਂ ਮਹਾਰਾਜ ਦੀ ਸਵਾਰੀ ਛੱਡ ਆਉਣੀ ਆ। ਤੇ ਇੱਧਰਲੀ ਸਾਈਡ ਤੇ ਜਿੱਥੇ ਕੀਰਤਨੀਏ ਉਹ ਬੈਠਣਗੇ ਤੇ ਬਾਬਾ ਜੀ ਬਸ ਆ ਰਹੇ ਆ। ਹੁਣ ਪਾਠ ਸਟਾਰਟ ਹੋਣ ਲੱਗਾ ਫਿਰ। ਤੇ ਆਹ ਆ ਜੀ ਸਾਰਾ ਹਿਸਾਬ ਕਿਤਾਬ। ਸਮਾਂ ਹੋ ਗਿਆ ਜੀ 9:30 ਦੇ ਕਰੀਬ ਤੇ ਉਧਰ ਦੇਗ ਬਣ ਰਹੀ ਹੈ। ਘਿਓ ਬਾਬਾ ਜੀ ਨੇ ਹੋਰ ਖੁੱਲਾ ਪਾਤਾ ਹੈ। ਇਹਦੇ ਬਾਬਾ ਜੀ ਫਿਰ ਗੁਰਦੁਆਰੇ ਲੈ ਜਾ ਕੇ ਨਹੀਂ ਰੱਜਦੇ ਹੈਂ? ਬਾਬਾ ਜੀ ਹੱਸ ਪਈ। ਠੀਕ ਹੈ। ਇਹ ਨੇ ਸਾਡੇ ਮਾਸੀ ਜੀ ਦੇ ਸਪੁੱਤਰ, ਤੁਹਾਨੂੰ ਮਿਲਾਉਣਾ ਮੈਂ ਸਰਦਾਰ ਗੁਰਜਿੰਦਰ ਸਿੰਘ ਜੀ ਚੋਹਲਾ ਸਾਹਿਬ ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹਾਂ, ਸਤਿ ਸ਼੍ਰੀ ਅਕਾਲ। ਤੇ ਅੱਜ ਮੈਂ ਤੇ ਮੇਰੇ ਭਰਾ ਦੋਵਾਂ ਨੇ ਪੱਗਾਂ ਦਾ ਰੰਗ ਇੱਕੋ ਜਿਹਾ ਬੰਨਿਆ। ਇਹਨਾਂ ਦਾ ਜੋ ਤੂੰ ਪੱਗ ਦਾ ਰੰਗ ਬੰਨੇਗਾ ਉਹ ਮੈਂ ਬੰਨਣਾ ਹੈ। ਅੱਜ ਅਸੀਂ ਦੋਵਾਂ ਨੇ ਰੰਗ ਇੱਕੋ ਜਿਹਾ ਬੰਨਿਆ। ਹਾਂਜੀ ਠੀਕ ਠਾਕ, ਹੋਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਵਧੀਆ ਸਰ। ਵਾਹਿਗੁਰੂ ਜੀ ਕਾ ਖਾਲਸਾ,
ਬਿਰਦ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਬਰੇ, ਕਿਉ ਨ ਭਜੇ ਭਗਵਾਨ।
ਸਭ ਸੂਖਨ ਕੋ ਦਾਤਾ, ਸਭ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ।
ਇੱਛਾ ਸਭ ਪੁਜਾਈਐ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਐ ਵਡਿਆਈ। ਕਹੇ ਨਾਨਕ ਸੁਣੋ ਸੰਤੋ, ਜਨ ਨਾਨਕ ਨਾਮ ਹਰ ਕੇ ਲਾਗੇ।
ਕਹੈ ਨਾਨਕ ਤੈ ਸਿਮਰੋ ਆਦ। ਹੋਇਓ ਰਿਸਤਾ, ਨਾਮ ਤੇਰਾ ਕੇਸਰੋ ਲੇਸ਼ ਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨਾ, ਕਸ ਜਪੇ ਨਾਮ ਲੈ ਲੈ ਤੁਝੇ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਭੋਗ ਤੁਹਾਰੇ।
ਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਆਦਿ ਦਰਬਾਰ, ਦਸਮ ਦਰਬਾਰ, ਸਰਬਲੋ ਦਰਬਾਰ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਦਾ ਤੇ ਅੰਤਰ ਖਾਲਸਾ ਸਾਹਿਬ ਬੋਲੋ ਜੀ
ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਕਾ ਤੇ ਅੰਤਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਗੁਰੂ ਜੀ ਕੇ ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਫਤਿਹ।
ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਪ੍ਰੋਗਰਾਮ ਬਹੁਤ ਵਧੀਆ ਭੁਗਤਿਆ, ਪਰ ਮਹਾਰਾਜ ਦੀ ਸਵਾਰੀ ਛੱਡਣ ਤੋਂ ਬਾਅਦ ਵਲੌਗ ਸ਼ੂਟ ਹੀ ਨਹੀਂ ਕਰ ਸਕਿਆ ਮੈਂ। ਇਹ ਵੀ ਵਲੌਗ ਛੋਟਾ ਹੀ ਬਣਿਆ, ਪਰ ਜਿੰਨੀਆਂ ਮੈਂ ਕਲਿੱਪਸ ਲਈਆਂ, I hope ਕਿ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਲੰਗਰ 'ਚ ਹੈਗਾ ਸੀ ਪੂੜੀ, ਗਜਰੇਲਾ, ਛੋਲੇ ਪਨੀਰ ਤੇ ਲੌਂਜੀ ਦੀ ਸਬਜ਼ੀ, ਤੇ ਪਕੌੜੇ ਤੁਹਾਨੂੰ ਮੈਂ ਸਵੇਰੇ ਵਿਖਾਤੇ ਆ। ਸੋ ਜਿੰਨਾ ਵੀ ਵਲੌਗ ਬਣਿਆ ਛੋਟਾ ਬਣਿਆ, ਆਈ ਨੋ, ਤੇ ਵਧੀਆ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ, ਤੇ ਫਿਰ ਮਿਲਦੇ ਆ ਨੈਕਸਟ ਵਲੌਗ 'ਚ। ਤੇ ਹੁਣ ਥਕਾਵਟ ਇੰਨੀ ਕੁ ਜ਼ਿਆਦਾ ਹੋ ਚੁੱਕੀ ਆ ਕਿ ਬਸ ਆਹ ਵੇਖੋ ਪਿੱਛੇ ਐ ਰਜਾਈ ਰਜੂਈ ਪਈ ਆ। ਹੁਣ ਆਪਾਂ ਲੱਗੇ ਆ ਸੌਣ ਚੇਂਜ ਕਰਕੇ। ਓਕੇ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ। ਛੱਡ ਗਏ ਸੀ ਸਾਥ ਖੱਚ ਮਿੱਤਰੋ, ਪਈਆਂ ਸੀ ਜਾਂ ਸਿਰ ਤੇ ਫਰਾਰੀਆਂ।